ਜਦੋਂ ਤੱਕ ਟੀਮਾਂ ਵਾਰਮ ਅਪ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਿੱਠੀ ਲਿਖੀ ਹੈ ਗੱਦਾਰਾਂ ਦਿੱਲੀ ਵੱਲ ਨੂੰ, ਰਾਹ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਫ ਐ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਐ। ਕਈਆਂ ਵਾਸਤੇ ਉਹ ਮੌਤ ਦਾ ਦਰਸ਼ੀ ਐ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਜੰਗ ਚੈਨਾ ਵੱਲੋਂ ਜਿੱਤ ਲੈਣੀ ਸੌਖੀ ਐ, ਉਹਦੇ ਮੂਹਰੇ ਹਿੱਕ ਡਾਉਣੀ ਬੜੀ ਔਖੀ ਐ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਐ, ਇਹ ਖਾੜਕੂ ਨੀ ਹੋਣੇ ਤੇਤੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਹਰ ਮੰਦਰ ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ ਕਿ ਤਾਲੀਆਂ, ਹਿੱਕਾਂ ਪਾੜਨੇ ਨੂੰ ਰੱਖੀਆਂ ਦਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਉਹ ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਉਹ ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਜਾਗੀ ਖਾਲਸੇ ਦੀ ਬਣੇ ਰੱਖੇ ਲਿਆ, ਜੱਗੀ ਸੰਧੂ ਪਾ ਕੇ ਨੱਕ ਨੱਕ ਚ ਨਕੇਲਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ Trend ਰਾਣੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਆ ਬਾਤ ਹੈ, ਸ਼ਬਦ ਮੁੱਕ ਗਏ ਇੱਥੇ। ਇੱਥੇ ਆ ਕੇ ਮੇਰੇ ਕੋਲੇ ਵੀ ਸ਼ਬਦ ਮੁੱਕ ਗਏ ਐ ਵੀ ਮੈਂ ਕੀ ਸਿਫਤ ਕਰਾਂ। ਕਿਆ ਮੇਰੇ ਵੀਰੋ ਗੱਲਬਾਤ ਬਣਾਈ ਸਾਡੇ ਛੋਟੇ ਭਰਾ ਨੇ। ਜਿਉਂਦਾ ਵਸਦਾ ਰਹਿ ਵੀਰਾ, ਤੇਰਾ ਵੀ ਬਾਈ ਧੰਨਵਾਦ ਹੈ। ਔਰ ਇਹ ਸਿੱਖਿਆ ਹੁੰਦੀ ਹੈ। ਹਰਸ਼ ਰਾਏ ਆ ਸਾਡਾ ਵੀਰ, ਪੇਜ ਚਲਾਉਂਦਾ ਕਬੱਡੀ ਦਾ, ਬਹੁਤ ਬਹੁਤ ਧੰਨਵਾਦ ਹੈ। ਪ੍ਰਭ ਨੂਰ ਸਿੰਘ, ਵਾਹਿਗੁਰੂ ਤੈਨੂੰ ਹੋਰ ਤਰੱਕੀਆਂ ਬਖਸ਼ੇ, ਇਸ ਤਰ੍ਹਾਂ ਦੇ ਗਾਣੇ ਹੋਰ ਯਾਦ ਕਰ ਨੌਜਵਾਨਾਂ। ਇੱਕ ਵਾਰੀ ਜੈਕਾਰਾ ਲਾਈਏ, ਕੋਈ ਰਸਨਾ ਬਾਕੀ ਨਾ ਰਵੇ, ਬੋਲੇ ਸੋ ਨਿਹਾਲ।
ਆ ਬੱਚਾ ਪ੍ਰਭ ਨੂਰ, ਇਹਨੇ ਬੇਸ਼ੱਕ ਸਮਰਾਲੇ ਦਾ ਇਲਾਕਾ ਹੈ ਤੇ ਮੇਰਾ ਦਿਲ ਕਰ ਰਿਹਾ ਵੀ ਹੁਣ ਕਹਦੇ ਆ ਵੀ ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ, ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਇਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ, ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਮਾਛੀਵਾੜੇ ਸਾਹਿਬ ਦਾ ਮੇਰੇ ਵੀਰੋ ਆਪਾਂ ਇਲਾਕਾ ਵੀ ਕਹਿ ਸਕਦੇ ਹਾਂ। ਆਹ ਛੋਟੇ ਬੱਚੇ ਦਾ।